ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ ਜੀ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਸਾਰਿਆਂ ਦਾ? ਵਾਹਿਗੁਰੂ ਜੀ ਕਿਰਪਾ ਤੁਹਾਡੇ ਤੇ ਬਣਾਈ ਰੱਖਣ, ਤੁਸੀਂ ਸਾਰੇ ਆਪਣੇ ਘਰ ਪਰਿਵਾਰਾਂ 'ਚ ਵਧੀਆ ਠੀਕ ਠਾਕ ਰਹੋ ਜੀ। ਲਓ ਜੀ, ਦੇਖੋ ਸਾਡੀਆਂ ਲਗਾਠਾਂ ਲੱਗੀਆਂ। ਬਸ ਹੁਣ ਥੋੜ੍ਹੇ ਦਿਨਾਂ ਤੱਕ ਇਹ ਹੋ ਜਾਣੀਆਂ, ਪੀਲੀਆਂ ਸ਼ੁਰੂ ਹੋ ਜਾਣੀਆਂ ਆ ਹੋਣੀਆਂ। ਤੇ ਕੱਪੜੇ ਮੈਂ ਥੋੜ੍ਹੇ ਜਿਹੇ ਲਾਹ ਲਏ ਆ, ਸੁੱਕੇ ਥੋੜ੍ਹੇ ਰਹਿੰਦੇ ਆ। ਮੇਰੀ ਭੈਣ ਪਤਾ ਨਹੀਂ ਕੀ ਕਰਦੀ ਪਈ ਆ ਅੰਦਰ। ਹੋ ਗਿਆ ਤੇਰਾ ਚੁੰਨੀਆਂ ਦਾ ਕੰਮ?
ਹੋਰ ਹੋ ਗਿਆ।
ਰਲ ਗਈਆਂ?
ਰਲ ਗਈਆਂ ਸੀ, ਰੱਖੇ ਨੇ। ਇਹਦਾ ਰੰਗ ਕਢਾਉਣਾ ਜੀ, ਕੱਟ ਹੋ ਜੂਗਾ। ਅੱਛਾ। ਰੰਗ ਕਾਟ ਲੈ ਆਵਾਂਗੇ ਸੌਦਿਆਂ 'ਚ ਨਾ ਜਦੋਂ।
ਅੱਗੇ ਲਿਆਂਦਾ ਨਹੀਂ ਸੀਗਾ ਜਦੋਂ ਕਰਕੇ ਦੇਖਦੀਆਂ ਸੀ, ਹੈਂ?
ਖਤਮ ਹੋ ਗਿਆ ਸੀ ਉਹ।
ਉਹਦਾ ਇੱਕ ਦਾ ਕੱਟ ਹੋ ਗਿਆ ਸੀ ਉਦੋਂ।
ਨਹੀਂ, ਇਹਦਾ ਵੀ ਕੱਟ ਹੋ ਜਾਣਾ, ਘਰੇ ਲੈ ਆਉਣੀ ਹੈ ਸ਼ੀਸ਼ੀ। ਕੱਟ ਹੋ ਜਾਣਾ ਘਰੇ ਇਹਦਾ, ਆਪਾਂ ਘਰੇ ਕੱਟ ਲੈਣਾ।
ਜਿਹੜੇ ਦੂਜੀ ਰਲਾਉਂਦੀ ਸੀ, ਰਲ ਗਈ ਚੁੰਨੀ ਉਹ?
ਉਹ ਵੀ ਰਲ ਗਈ।
ਚਲੋ ਵਧੀਆ, ਲਿਆ ਤਾਂ ਦੇਖਾਂ। ਆਹ ਪਿਛਲੇ ਸਾਲ ਦੇ ਅਸੀਂ ਜਿੱਦਾਂ ਸਿਆਲ ਗਰਮੀਆਂ ਨਿਕਲਦੀ ਤਾਂ ਲਏ ਸੀ ਸੂਟ। ਸਾਡੇ ਇੱਥੇ ਆਉਂਦਾ ਹੈ ਵੇਚਣ ਵਾਲਾ, ਉਹਦੇ ਕੋਲੋਂ। ਜਿੱਦਾਂ ਉਹਨੇ ਸਿਆਲ ਵਾਲੇ ਕੱਪੜੇ ਪਾਉਣੇ ਸੀ, ਗਰਮੀਆਂ ਵਾਲੇ ਖਤਮ ਕਰਨੇ ਸੀਗੇ, ਤਾਂ ਉਹ ਸਸਤੇ ਦੇ ਗਿਆ ਫਿਰ। ਤਾਂ ਉਹ ਅਸੀਂ ਇੱਕ ਇੱਕ ਲੈ ਕੇ ਰੱਖਿਆ ਸੀ। ਹੁਣ ਭੈਣ ਚੁੰਨੀਆਂ ਰਲਾਉਂਦੀ ਸੀ ਉਹਦੇ ਨਾਲ।
ਇਹਦਾ ਰੰਗ ਕੱਟ ਕੇ ਹਨਾ, ਫਿਰ ਇਹਦੇ ਨਾਲ ਕਰਾ ਲੈਣੀ।
ਨਾ, ਉਹ ਕੱਟ 20 ਰੁਪਈਏ ਉਹਨੇ ਕੱਟਣ ਦੇ ਲੈਣੇ, 50 ਰੁਪਈਏ, 70 ਰੁਪਈਏ 'ਚ ਚੁੰਨੀ ਬਣ ਜਾਣੀ ਪਿਓਰ ਦੀ ਵਧੀਆ।
ਇਹਦੇ ਨਾਲ ਪਈਆਂ ਸੀ, ਦੋ ਮਿਲ ਗਈਆਂ।
ਲੈ।
ਇਹਦੀ ਲੈਸ ਹੋਰ ਸੂਟ ਨਾਲ ਦੀ ਸੀ, ਉਹ ਲਾਹਤੀ ਆ। ਇਹ ਵੀ ਰਲਦੀ ਆ। ਆਹ ਤਾਂ ਗੂੜ੍ਹੇ ਰੰਗ ਨਾਲ।
ਗੂੜ੍ਹੇ ਨਾਲ ਤਾਂ ਸੇਮ ਰਲ ਗਈ ਹੈ ਨਾ ਇਹ।
ਹਾਂ, ਪੂਰੀ ਤਰ੍ਹਾਂ ਰਲਦੀ ਹੈ।
ਪਿਓਰ ਦੀਆਂ ਚੁੰਨੀਆਂ ਜਿੱਦਾਂ ਆਪਾਂ ਸੂਟ ਘਰ ਪਾ ਲਈਦੇ ਨਾ ਜਦੋਂ, ਦੂਜੀਆਂ ਪਈਆਂ ਰਹਿ ਜਾਂਦੀਆਂ ਆ ਫਿਰ।
ਇਹਨੂੰ ਏਦਾਂ ਦੀ ਲੈਸ ਲਿਆ ਕੇ ਲਾ ਲੈਣੀ ਇਹਨੂੰ।
ਵਧੀਆ ਬਣ ਜਾਣੀ ਆ।
ਹੋਰ।
ਚਲੋ ਜੀ, ਹੁਣ ਨਾ ਮੇਰਾ ਦਾਲ ਸਬਜ਼ੀ ਦਾ ਟਾਈਮ ਹੋ ਗਿਆ ਆ, ਭੈਣ ਦਾ ਪਸ਼ੂ ਚੋਣ ਦਾ। ਕਿੰਨਾ ਟਾਈਮ ਹੋ ਗਿਆ? 3:45 ਹੋ ਗਏ। 4 ਕੁ ਵਜੇ ਪਸ਼ੂ ਚੋਣੇ ਹੁਣ। ਹੁਣ ਦਿਨ ਵੱਡੇ ਹੋ ਗਏ ਆ। ਅੱਗੇ ਮੈਂ ਇਸ ਵੇਲੇ ਨੂੰ ਬਣਾ ਲੈਂਦੀ ਹੁੰਦੀ ਸੀ ਦਾਲ ਸਬਜ਼ੀ, ਹੁਣ ਦਿਨ ਵੱਡੇ ਹੋ ਗਏ ਕਰਕੇ ਮੈਂ ਥੋੜ੍ਹਾ ਲੇਟ ਹੀ ਬਣਾਉਂਦੀ ਹੁੰਦੀ ਆ। ਤੇ ਇੱਧਰ ਦੇਖੋ, ਸਾਡਾ ਫੁੱਲਾਂ ਦਾ ਇੱਕੋ ਹੀ ਬੂਟਾ ਆ, ਦੇਖੋ ਕਿੰਨਾ ਵੱਡਾ ਫੈਲ ਗਿਆ ਇਹ, ਬਹੁਤ ਸੋਹਣੇ ਲੱਗਦੇ ਫੁੱਲ। ਚਲੋ ਬਾਹਰ ਦੇਖਦੇ ਭਾਜੀ ਹੁਣੀ ਕੀ ਕਰਦੇ, ਨਾਲੇ ਤੁਹਾਨੂੰ ਖੇਤਾਂ ਦਾ ਦਿਖਾ ਕੇ ਲਿਆਉਂਦੀ। 10-12 ਦਿਨ ਹੋ ਗਏ ਮੇਰੇ ਕੋਲ ਆਪ ਨਹੀਂ ਖੇਤਾਂ ਨੂੰ ਜਾ ਹੋਇਆ।
ਅੱਜ ਧੁੱਪ ਬਹੁਤ ਤਿੱਖੀ ਆ, ਚੁੱਭਦੀ ਸੀ ਧੁੱਪ ਅੱਜ। ਧੁੱਪੇ ਲੰਮੇ ਨਹੀਂ ਸੀ ਪਿਆ ਹੁੰਦਾ ਪਿਆ ਅੱਜ ਤਾਂ। ਤੇ ਟੂਟੀ ਵੀ ਆ ਗਈ ਆ, ਸਰਕਾਰੀ ਟੂਟੀ। ਹੁਣ ਨਾ ਮਹੀਨਾ ਹੋ ਗਿਆ ਸਾਡੇ ਇੰਨਾ ਇੰਨਾ ਮਾੜਾ ਮਾੜਾ ਪਾਣੀ ਆਉਂਦਾ। ਰੋਜ਼ ਮੋਟਰ ਚਲਾ ਚਲਾ ਕੇ ਤਾਂ ਦੋ ਟਾਈਮ ਟੈਂਕੀ ਭਰੀ ਦੀ ਆ। ਅੱਗੇ ਸਿੱਧਾ ਪਾਣੀ ਚੜ੍ਹ ਜਾਂਦਾ ਸੀ ਬੜਾ ਸੋਹਣਾ, ਹੁਣ ਪਤਾ ਨਹੀਂ ਕੀ ਹੋਇਆ। ਤੇ ਭਾਜੀ ਪਾਉਂਦੇ ਆ ਪਸ਼ੂਆਂ ਨੂੰ ਪੱਠੇ। ਸਰਦਾਰ ਜੀ ਤਾਂ ਅੱਜ ਵਿਆਹ ਚੱਲ ਗਏ। ਪਹਿਲੇ ਕਿਤੇ ਆਪਣੇ ਕੰਮ ਗਏ ਸੀਗੇ, ਉੱਥੋਂ ਆ ਕੇ ਫੇਰ ਹੋਰ ਕੱਪੜੇ ਬਦਲ ਕੇ ਉਹਨਾਂ ਦੀ ਦੋਸਤ ਦੀ ਕੁੜੀ ਦਾ ਵਿਆਹ ਆ ਅੱਜ ਮਾਲਪੁਰ, ਉੱਥੇ ਚੱਲ ਗਏ ਆ। ਇੱਧਰ ਹੁਣ ਭੈਣ ਨੇ ਪਸ਼ੂ ਚੋਣੇ ਆ। ਆਪਣੇ ਆਪਣੇ ਧੰਦੇ ਲੱਗ ਗਏ ਸਾਰੇ, ਹੈਂ। ਅੱਜ ਪਤਾ ਨੀ ਦਿਨ ਕਿੱਦਾਂ ਦੇ ਆ, ਸੁਸਤੀ ਪੈਂਦੀ ਆ ਹੁਣ। ਮੈਂ ਵੀ ਬਸ ਹੁਣ ਆਪਣਾ ਕੰਮ ਸ਼ੁਰੂ ਕਰ ਦੇਣਾ ਆ, ਰਸੋਈ 'ਚ ਜਾ ਕੇ ਸਬਜ਼ੀ ਬਣਾਉਣੀ। ਮੇਰਾ ਹੁਣ ਅੱਗ ਬਾਲਣ ਨੂੰ ਜੀਅ ਨਹੀਂ ਕਰਦਾ, ਮੈਂ ਗੈਸ ਤੇ ਹੀ ਬਣਾ ਲੈਣੀ ਆ। ਪਤਾ ਨਹੀਂ ਮੈਨੂੰ ਤਾਂ ਆਪ ਸੁਸਤੀ ਪਈ ਜਾਂਦੀ ਅੱਜ, ਦਿਨ ਇਦਾਂ ਦੇ ਰੁੱਖੇ ਜਿਹੇ ਆਏ ਆ। ਚਲੋ ਆਪਾਂ ਇੱਕ ਵਾਰੀ ਘੁੰਮ ਕੇ ਆਉਂਦੇ, ਲਸਣ ਦੇਖ ਕੇ ਆਉਂਦੇ ਆ। ਦੇਖੋ ਮੇਥੀ ਬਹੁਤ ਸੋਹਣੀ ਹੋ ਗਈ ਆ ਪਛੇਤੀ। ਇੱਕ ਦਿਨ ਨਾ ਮੈਂ ਇੰਨੀ ਕੁ ਸਾਫ਼ ਕੀਤੀ ਸੀਗੀ, ਕਿੰਨੀ ਸੋਹਣੀ ਹੋ ਗਈ ਇਹ। ਵਿੱਚੋਂ ਘਾਹ ਕੱਢਣ ਵਾਲਾ ਹੈ। ਮੈਂ ਸਰਦਾਰ ਜੀ ਨੂੰ ਕਹਿੰਦੀ ਸੀ, ਮੈਂ ਕਿਹਾ ਚੱਲ ਅੱਜ ਮੇਥੀ ਚੋਂ ਘਾਹ ਕੱਢ ਲੈਂਦੇ ਆ, ਤਾਂ ਕਹਿੰਦੇ ਮੈਨੂੰ ਵਿਆਹ ਦਾ ਸੱਦਾ ਆ ਗਿਆ, ਮੈਂ ਵਿਆਹ ਚੱਲਾ ਆ। ਹੁਣ ਦੇਖਦੀ ਕੱਲ੍ਹ ਨੂੰ ਕਾਬੂ ਕਰੂੰਗੀ ਇਹਨਾਂ ਨੂੰ। ਇਹ ਸਾਫ਼ ਕੀਤੀ ਵਧੀਆ ਹੋ ਜਾਣੀ। ਇਹ ਹੈਗੀ ਵੀ ਉੱਦਾਂ ਨਾ, ਉਹ ਜਿਹੜੀ ਛੋਟੇ ਪੱਤਿਆਂ ਵਾਲੀ ਕਸੂਰੀ ਮੇਥੀ ਹੁੰਦੀ ਆ, ਉਹ ਆ ਇਹ ਸਾਡੀ। ਪਹਿਲੀ ਹੋਈ ਨਹੀਂ ਸੀ, ਫੇਰ ਬੀਜੀ ਸੀਗੀ ਤਾਂ ਪਹਿਲਾਂ ਤਾਂ ਇੱਦਾਂ ਲੱਗਦੀ ਸੀ ਜਿੱਦਾਂ ਹੋਣੀ ਨਹੀਂ, ਹੁਣ ਸੋਹਣੀ ਹੋ ਗਈ ਆ। ਇੱਕ ਦਿਨ ਦੁਪਹਿਰੇ ਬੈਠੀ ਬੈਠੀ ਮੈਂ ਇੱਥੇ ਅੱਧਾ ਕੁ ਘੰਟਾ ਲਾ ਕੇ ਗਈ ਸੀ, ਇੰਨਾ ਕੁ ਥਾਂ ਸਾਫ਼ ਕਰਕੇ ਗਈ ਸੀ ਇੱਥੋਂ। ਤੇ ਬਾਕੀ 'ਚ ਹੁਣ ਕੱਢਾਂਗੇ ਘਾਹ, ਤਾਂ ਵੱਢ ਕੇ ਸੁਕਾ ਲੈਣੀ ਆ ਫੇਰ ਇਹ। ਇੱਧਰ ਆ ਮੂਲੀਆਂ ਨੂੰ ਵੀ ਫੁੱਲ ਨਿਕਲ ਆਏ, ਹੁਣ ਮੂੰਗਰੇ ਲੱਗ ਜਾਣੇ ਚਟਨੀ ਬਣਾਉਣ ਨੂੰ। ਲਸਣ ਦੀਆਂ ਭੂਕਾਂ ਵੀ ਉੱਪਰ ਉੱਪਰੋਂ ਲੱਗ ਪਈਆਂ ਹੁਣ ਸੁੱਕਣ। ਪਾਲਕ ਤਾਂ ਬਥੇਰੀ ਆ ਹਜੇ, ਦੇਖਦੇ ਕਿਤੇ ਸਾਗ ਮਾੜਾ ਮੋਟਾ ਲੱਭ ਗਿਆ ਤਾਂ ਬਣਾਵਾਂਗੇ। ਪੱਤੇ ਪੱਤੇ ਜਿਹੇ ਕਿਤੋਂ ਲੱਭ ਗਏ ਤਾਂ। ਅੱਜ ਭੈਣ ਜੀ ਬੜੀ ਵੀ ਲੱਭਦੇ ਫਿਰਦੇ ਸੀਗੇ। ਦੇਖੋ ਆਲੇ ਦੁਆਲੇ ਦਾ ਖੇਤਾਂ ਦਾ ਵਿਊ। ਅੱਜ ਜਦੋਂ ਸਰ੍ਹੋਂ ਨੂੰ ਫੁੱਲ ਨਿਕਲਦੇ, ਮੈਨੂੰ ਤਾਂ ਬਹੁਤ ਹੀ ਸੋਹਣੇ ਲੱਗਦੇ। ਇੱਕ ਸਮੈਲ ਬਹੁਤ ਸੋਹਣੀ ਆਉਂਦੀ ਇਹਨਾਂ ਦੀ, ਤਾਂ ਇੱਕ ਤਿਤਲੀਆਂ ਬਹੁਤ ਆਉਂਦੀਆਂ ਆ, ਵਧੀਆ ਲੱਗਦਾ ਆ। ਜਦੋਂ ਪੱਕ ਜਾਣੀ ਆ, ਫੇਰ ਹੋਰ ਤਰ੍ਹਾਂ ਦਾ ਸੁੱਕਾ ਸੁੱਕਾ ਜਿਹਾ ਹੋ ਜਾਣਾ ਸਾਰੇ ਪਾਸੇ। ਇੱਧਰ ਸਾਡੀ ਕਣਕ ਵੀ ਸੋਹਣੀ ਹੋ ਗਈ ਆ। ਸੀਗੀ ਤਾਂ ਪਛੇਤੀ ਬੀਜੀ ਥੋੜ੍ਹੀ ਜਿਹੀ ਪੱਠੇ ਵੱਢ ਕੇ, ਪਰ ਵਧੀਆ ਨਾਲ ਹੀ ਰਲ ਗਈ ਦੂਜੀਆਂ ਕਣਕਾਂ ਦੇ।
ਚਲੋ ਜੀ, ਚੱਲਦੀ ਆਂ ਮੈਂ ਹੁਣ ਘਰ ਨੂੰ। ਭਾਂਬੀ ਪਾਪਾ ਜੀ ਆ ਗਏ ਟਾਈਮ ਨਾਲ ਤਾਂ ਫੇਰ ਇਹਨਾਂ ਨੂੰ ਕਹੂੰਗੀ ਥੋੜ੍ਹਾ ਜਿਹਾ ਲਾ ਦੂਗੇ ਮੇਥੀ ਨੂੰ ਇੱਥੇ, ਨਹੀਂ ਤਾਂ ਉਹ ਸ਼ਾਮ ਨੂੰ ਦੱਸਾਂ ਕੀ, ਇੱਕ ਨਾ ਇੱਦਾਂ ਦੀ ਸਰ੍ਹੋਂ ਦੇਖੋ ਹੁਣ, ਆਹ ਤਾਂ ਹੈਗੀ ਕਿਸੇ ਦੀ, ਸਾਡੇ ਨਾ ਉਹ ਦੂਰ ਆ ਖੇਤ, ਉੱਥੇ ਆ ਸਰ੍ਹੋਂ ਅਸੀਂ ਜਿੱਦਾਂ ਤੇਲ ਵਾਸਤੇ ਬੀਜੀ। ਤੋਤੇ ਆਉਂਦੇ, ਪੂਰੀ ਟਹਿਣੀ ਟਹਿਣੀ ਤੋੜ ਕੇ ਲੈ ਕੇ ਜਾਂਦੇ। ਇਹਨਾਂ ਨੂੰ ਵੀ ਬਹੁਤ ਆਉਂਦੇ, ਇਹ ਤਾਂ ਰਾਖੀ ਕਰਦੇ ਹੀ ਨਹੀਂ ਇੱਥੇ। ਇਹਨਾਂ ਦੇ ਤਾਂ ਇੱਥੋਂ ਟਾਹਣੀ ਤੋੜਦੇ ਆ, ਉਹ ਪਪੂਲਰ ਤੇ ਬਹਿ ਜਾਂਦੇ ਆ, ਮਾੜੀ ਮੋਟੀ ਖਾ ਕੇ ਇੱਕ ਹੋਰ ਟਾਹਣੀ ਤੋੜ ਕੇ ਲੈ ਜਾਂਦੇ ਆ। ਇਹ ਸਰਦਾਰ ਜੀ ਤਾਂ ਹੁਣ ਸ਼ਾਮ ਨੂੰ ਰੋਜ਼ 5 ਕੁ ਵਜੇ ਜਾਂਦੇ ਆ ਤੋਤੇ ਉਡਾਉਣ ਉੱਥੋਂ। ਕਹਿੰਦੇ ਮਾੜੀ ਮੋਟੀ ਹੋ ਜੂਗੀ ਦੋ ਤਿੰਨ ਘਾਣੀਆਂ ਦੀ। ਆਹ ਉੱਧਰ ਸਾਡਾ ਪਿੰਡ ਆ। ਚਲੋ ਜੀ, ਚੱਲਦੀ ਮੈਂ, ਦੇਖਦੀ ਹੁਣ ਦਾਲ ਸਬਜ਼ੀ ਦਾ। ਲਓ ਜੀ, ਲੱਗੀ ਆ ਮੈਂ ਸਬਜ਼ੀ ਬਣਾਉਣ। ਪਹਿਲੇ ਕੁੱਕਰ ਧੋ ਕੇ ਉੱਤੇ ਰੱਖ ਲਵਾਂ। ਕੁੱਕਰ 'ਚ ਪਾ ਲਵਾਂ ਪਾਣੀ ਪਹਿਲੇ। ਮੈਂ ਬਣਾਉਣ ਲੱਗੀ ਆ ਜੀ ਪਾਓ ਭਾਜੀ। ਪਹਿਲੀ ਵਾਰੀ ਬਣਾਉਣ ਲੱਗੀ ਆ, ਉੱਦਾਂ ਮੈਂ ਬਣਾਈ ਨਹੀਂ ਪਹਿਲੇ ਕਦੀ। ਇਹ ਤਾਂ ਸਰਦਾਰ ਜੀ ਮਗਰ ਪਏ ਸੀ ਕਈਆਂ ਦਿਨਾਂ ਦੇ, ਬਣਾ ਦੇ, ਬਣਾ ਦੇ। ਸਬਜ਼ੀਆਂ ਸੁਬਜ਼ੀਆਂ ਤਾਂ ਪਹਿਲੇ ਦੀਆਂ ਲਿਆ ਕੇ ਰੱਖੀਆਂ ਸੀਗੀਆਂ, ਸਾਡੀ ਬੀਬੀ ਇੱਦਾਂ ਹੋਣ ਤੋਂ ਪਹਿਲੇ ਦੀਆਂ ਹੀ ਫਰਿੱਜ 'ਚ। ਕੁਛ ਮੈਂ ਲੈ ਗਈ ਸੀ ਵਿੱਚੋਂ ਘਰੇ ਬਣਾਉਣ ਨੂੰ, ਕੁਛ ਥੋੜ੍ਹੀ ਥੋੜ੍ਹੀਆਂ ਮੈਂ ਛੱਡ ਗਈ ਸੀਗੀ ਇੱਥੇ ਹੀ। ਉਹ ਹੁਣ ਮੈਂ ਆਹ ਕੱਟ ਲਈਆਂ ਆ, ਗੋਭੀ ਆ, ਟਮਾਟਰ ਆ, ਗਾਜਰਾਂ, ਸ਼ਿਮਲਾ ਮਿਰਚਾਂ ਆ, ਦੋ ਕੁ ਵਿੱਚ ਮੋਟੀਆਂ ਮਿਰਚਾਂ ਆ। ਹੁਣ ਧੋ ਕੇ ਇਹਨਾਂ ਨੂੰ ਪਾ ਦੇਣੀ ਵਿੱਚ ਇਹਦੇ। ਪਹਿਲੀ ਵਾਰੀ ਬਣਾਉਣ ਲੱਗੀ, ਤੁਸੀਂ ਬਾਅਦ ਚ ਮੈਨੂੰ ਕਮੈਂਟ ਕਰਕੇ ਦੱਸਿਓ ਵੀਡੀਓ ਦੇਖ ਕੇ ਵੀ ਮੈਂ ਸਹੀ ਬਣਾਈ ਹੈ ਕਿ ਨਹੀਂ। ਬਸ ਇਹਨੂੰ ਤਿੰਨ ਚਾਰ ਸੀਟੀਆਂ ਲਵਾ ਕੇ ਫਿਰ ਦੇਖੂੰਗੀ ਬਾਅਦ ਚ ਖੋਲ੍ਹ ਕੇ। ਚ ਥੋੜ੍ਹਾ ਜਿਹਾ ਪਾ ਦਿੰਨੀ ਲੂਣ, ਥੋੜ੍ਹਾ ਜਿਹਾ ਇਹ ਚ ਪਾ ਦਿੰਨੀ, ਥੋੜ੍ਹਾ ਤੜਕੇ ਚ ਪਾ ਦੂੰਗੀ ਬਾਅਦ ਚ, ਦੇਖ ਕੇ ਵੀ ਜ਼ਿਆਦਾ ਨਾ ਹੋ ਜਾਵੇ। ਮਾੜਾ ਜਿਹਾ ਤੇਲ ਪਾ ਦਿੰਨੀ ਆ।
ਹਲਦੀ ਪਾਉਣੀ ਆ ਥੋੜ੍ਹੀ ਜਿਹੀ ਇਹ 'ਚ ਨਾਲ, ਫਿਰ ਰੰਗ ਵਧੀਆ ਬਣ ਜਾਂਦਾ ਹੈ। ਅੱਧਾ ਕੁ ਚਮਚਾ ਪਾ ਦੇਣੀ ਇਹ 'ਚ, ਅੱਧਾ ਕੁ ਚਮਚਾ ਫਿਰ ਬਾਅਦ 'ਚ ਤੜਕੇ 'ਚ ਪਾ ਦੂੰਗੀ। ਲਓ ਜੀ, ਇਹ ਹੁਣ ਸਬਜ਼ੀਆਂ ਮੇਰੀਆਂ ਉਬਲ ਜਾਣ। ਵਿੱਚ ਮੈਂ ਮਟਰ ਵੀ ਪਾਉਣੇ ਆ ਸੱਚ। ਜਿਹੜੇ ਮਟਰ ਮੈਂ ਫਰਿੱਜ 'ਚ ਰੱਖੇ ਸੀ, ਉਹਨਾਂ 'ਚੋਂ ਪਾ ਦੇਣੇ ਆ ਹੋਰ। ਰਬੜ ਵੀ ਐਨ ਸਖਤ ਹੋ ਗਈ। ਫਰਿੱਜ 'ਚ ਪਈ ਸੀਗੀ ਨਾ ਕਰਕੇ ਤਾਂ ਰਬੜ ਵੀ ਐਨ ਜਿੱਦਾਂ ਬਰਫ਼ ਜੰਮ ਗਈ ਹੁੰਦੀ ਆ। ਮੈਂ ਪਰਮਵੀਰ ਨੂੰ ਕਿਹਾ ਸੀ ਮੈਨੂੰ ਦੂਜੇ ਜਿਪ ਲੌਕ ਵਾਲੇ ਲਿਫਾਫੇ ਲਿਆ ਦੇ, ਉਹਨੇ ਮੁੜ ਕੇ ਲਿਆ ਕੇ ਨਹੀਂ ਦਿੱਤੇ ਮੈਨੂੰ। ਤੇ ਪਾ ਦੇਣੇ, ਆਪੇ ਵਿੱਚ ਹੋ ਜਾਣੇ ਆ। ਚਲੋ ਜੀ, ਇੱਥੇ ਮੈਂ ਦੇ ਦਿੰਦੀ ਆ ਢੱਕਣ, ਤਾਂ ਲਵਾ ਲੈਂਦੀ ਤਿੰਨ ਚਾਰ ਸੀਟੀਆਂ। ਮਟਰਾਂ ਦਾ ਤਾਂ ਗੁੱਛਾ ਜਿਹਾ ਹੀ ਬਣ ਗਿਆ ਆ, ਹੁਣ ਵਿੱਚ ਹੋ ਜਾਣੇ ਆਪੇ। ਇਹਦਾ ਹੁਣ ਮੈਂ ਤੜਕਾ ਤਿਆਰ ਕਰ ਲੈਂਦੀ ਆ, ਤਾਂ ਫਿਰ ਤੁਹਾਨੂੰ ਦਿਖਾ ਲੂੰਗੀ ਵੀ ਕਿੱਦਾਂ ਦੀ ਬਣੀ ਆ। ਇਹ 'ਚ ਤੜਕੇ 'ਚ ਪਾ ਲੈਣਾ ਹੁਣ ਮੈਂ ਅਦਰਕ, ਚਾਰ ਪੰਜ ਪਿਆਜ਼ ਆ, ਤੇ ਦੋ ਟਮਾਟਰ ਮੈਂ ਵਿੱਚ ਪਾ ਲਏ, ਦੋ ਆ ਤੜਕੇ 'ਚ ਪਾ ਲੈਣੇ ਆ। ਥੋੜ੍ਹੀ ਜਿਹੀ ਮੇਥੀ ਬਾਹਰੋਂ ਤੋੜ ਕੇ ਲਿਆਉਣੀ ਆ, ਉਹ ਵੀ ਨਹੀਂ ਲਿਆਂਦੀ ਹਜੇ। ਬਾਅਦ 'ਚ ਇਕੱਠਾ ਹੀ ਸਮਾਨ ਧੋ ਲੈਂਦੀ ਆ ਕੱਟ ਕੇ ਇਹ। ਮੇਰੀ ਇੱਕ ਰਿਕੁਐਸਟ ਹੈ ਜੀ, ਮੇਰੀਆਂ ਵੀਡੀਓ ਜੇ ਤੁਹਾਨੂੰ ਵਧੀਆ ਲੱਗਦੀਆਂ ਤਾਂ ਇੱਕ ਲਾਈਕ ਕਮੈਂਟ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀਆਂ ਲੱਗਦੀਆਂ ਤੁਹਾਨੂੰ। ਕਈ ਮੇਰੇ ਵੀਰ ਭੈਣਾਂ ਕਰਦੇ ਵੀ ਆ ਕਮੈਂਟ ਵਧੀਆ ਵਧੀਆ। ਮਨਮੀਤ, ਆਵਾਜ਼ਾਂ ਪੈਂਦੀਆਂ ਤੈਨੂੰ। ਹਾਂਜੀ ਹਾਂਜੀ, ਇੱਥੇ ਹੀ ਆ। ਮੇਰੀ ਵੀਡੀਓ ਬਣਾਉਂਦਾ ਆ, ਕਹਿੰਦਾ ਸੀ ਵਿਹਲਾ ਆ ਮੈਂ।
ਜਿੰਦਾ ਲਾ ਕੇ ਚਾਬੀ ਉੱਥੇ ਟੰਗੀ ਆਈ, ਦੁੱਧ ਚੱਕ ਲਈ, ਜਿੰਦਾ ਖੁੱਲ੍ਹਾ ਹੈ।
ਇੰਨੀ ਕੁ ਵੱਢ ਲਈ ਆ ਸਾਫ਼ ਸਾਫ਼ ਸੀ ਜਿਹੜੀ, ਉੱਥੋਂ ਵੱਢ ਲਈ ਮੈਂ, ਬਾਕੀ ਦੀ ਹੁਣ ਕੱਲ੍ਹ ਨੂੰ ਕਰਾਂਗੇ ਸਾਫ਼, ਦੇਖਾਂਗੇ ਜੇ ਹੋ ਗਈ ਤਾਂ। ਚਲੋ।
ਤਿੰਨ ਸੀਟੀਆਂ ਵੱਜ ਗਈਆਂ ਆ ਸਬਜ਼ੀ ਨੂੰ। ਮੈਂ ਹੁਣ ਕੁੱਕਰ ਨੂੰ ਪਰੇ ਰੱਖ ਕੇ ਕੜਾਹੀ ਰੱਖ ਲੈਣੀ ਉੱਤੇ, ਇਹ 'ਚ ਤੜਕਾ ਲਾਉਣਾ ਆ। ਕੀ ਹੋਇਆ? ਹੌਲੀ ਹੌਲੀ ਨਿਕਲ ਜਾਵੇ ਜਦ ਤੱਕ ਤੜਕਾ ਭੁੰਨਣਾ ਆ। ਪਾਣੀ ਨਹੀਂ ਛੇਤੀ ਸੁੱਕਦਾ ਵਿੱਚੋਂ, ਪਤਾ ਨਹੀਂ ਕੀ ਮੁੜ ਮੁੜ ਕੇ ਕਿੱਥੋਂ ਆ ਜਾਂਦਾ ਪਾਣੀ। ਇਹ 'ਚ ਪਾਉਣਾ ਹੈ ਮੈਂ ਤੜਕੇ 'ਚ ਪਿਆਜ਼ ਕੱਟ ਲਿਆ ਆ, ਪੰਜ ਛੇ ਪਿਆਜ਼, ਅਦਰਕ ਤੇ ਟਮਾਟਰ ਆ, ਇੰਨੀ ਕੁ ਮੇਥੀ ਆ। ਬਾਕੀ ਮਸਾਲੇ ਪਾ ਲਵਾਂਗੇ ਜਿਹੜੇ ਕੋਈ ਹੋਰ ਹੋਣੇ ਆ ਪਾਉਣ ਵਾਲੇ ਸੁੱਕੇ ਮਸਾਲੇ। ਤੇਲ ਗਰਮ ਹੋ ਗਿਆ, ਮੈਂ ਪਾ ਲਵਾਂ ਹੁਣ ਇਹ 'ਚ ਪਿਆਜ਼। ਗੈਸ ਵਿੱਚੇ ਬੰਦ ਕਰਕੇ ਮੈਂ ਮਾੜਾ ਜਿਹਾ ਬਾਹਰ ਜਾਣਾ ਪਿਆ ਮੈਨੂੰ। ਬਾਹਰ ਵੱਡੇ ਭੈਣ ਜੀ ਆਏ ਸੀਗੇ, ਉਹ ਗੱਲਾਂ ਬਾਤਾਂ ਲੱਗ ਪਏ ਕਰਨ। ਗੈਸ ਬੰਦ ਕਰਕੇ ਫਿਰ ਮੈਂ ਚੱਲ ਗਈ ਬਾਹਰ ਨੂੰ। ਮੈਂ ਕਿਹਾ ਜ਼ਿਆਦਾ ਵੀ ਪਿਆਜ਼ ਜ਼ਿਆਦਾ ਹੀ ਭੁੱਜ ਗਿਆ ਤਾਂ ਥੋੜ੍ਹਾ ਜਿਹਾ। ਵਿੱਚ ਹੀ ਆ ਗਏ ਸਰਦਾਰ ਜੀ, ਚਾਹ ਬਣਾਉਣ ਨੂੰ ਕਹਿੰਦੇ ਆ ਵੀ। ਆ ਤੁਸੀਂ ਪਾ ਲਿਓ ਚਾਹ, ਹੁਣ ਵਾਰੀ ਆਈ ਤੇ ਮੈਂ ਸਬਜ਼ੀ ਨੂੰ ਤੜਕਾ ਲਾਉਂਦੀ ਆ। ਪਹਿਲੀ ਵਾਰੀ ਹੁਣ ਮੈਂ ਬਣਾਉਣ ਲੱਗੀ ਆ ਤੇ ਪਤਾ ਨਹੀਂ ਬਣਨੀ ਕਿੱਦਾਂ ਦੀ ਆ।
ਆਹ ਜਿਹੜਾ ਪਾਣੀ ਵਿੱਚ ਇੰਨਾ ਕੁ ਕੱਢ ਲਿਆ ਸੀਗਾ, ਬਾਕੀ ਸਬਜ਼ੀ ਮੈਸ਼ ਕਰ ਲਈ ਆ। ਇਹ ਹੁਣ ਕੱਲ੍ਹ ਨੂੰ ਮੈਂ ਨਾ ਮਿੱਸੀਆਂ ਰੋਟੀਆਂ ਪਕਾਉਣੀਆਂ, ਇਹਨਾਂ ਆਟਾ ਗੁੰਨ੍ਹ ਲੈਣਾ ਆ। ਸਵੇਰ ਨੂੰ ਸਵੇਰੇ ਸਵੇਰੇ ਦਹੀਂ ਨਾਲ ਵਧੀਆ ਲੱਗਦੀਆਂ ਮਿੱਸੀਆਂ ਰੋਟੀਆਂ। ਪੰਮੀਆਂ, ਚਾਹ ਨੂੰ ਉਬਾਲੀ ਆਉਂਦੀ ਆ, ਇਹਨਾਂ ਨੂੰ ਪਾ ਦੇ ਮਾੜੀ। ਆ ਚਾਹ ਪਾ ਲਿਓ, ਆ ਗਈ ਆਵਾਜ਼। ਰਿੱਝ ਗਈ ਆ ਬਹੁਤ, ਕਰਦੀ ਰਿੱਝਦੀ ਪਈ ਆ। ਅੱਜ ਵਿਆਹ 'ਚ ਮਿੱਠਾ ਖੂਬ ਖਾ ਕੇ ਆਏ ਹੋਣੇ ਹਨਾ।
ਕਿੱਥੇ?
ਆਹ ਪਾ ਲਓ ਨਾ ਇੱਥੇ ਗੈਸ ਤੋਂ। ਜੇ ਬਚ ਗਈ ਤਾਂ ਰਹਿਣ ਦੇ ਵਿੱਚ, ਮੈਂ ਪਾ ਲਵਾਂਗੀ। ਨਹੀਂ, ਮਾੜੀ ਜਿਹੀ ਉਹ ਦੂਜਾ ਕੀਤਾ ਹੈ। ਮਾੜਾ ਜਿਹਾ ਪਾਇਆ ਮਿੱਠਾ, ਮੈਂ ਬਾਅਦ 'ਚ ਹੋਰ ਪਾ ਲੈਣਾ ਆਪਣੇ ਲਈ। ਹੈਂ?
ਇੱਕ ਵੀ ਬਰਫੀ ਦਾ ਖਾਧਾ।
ਕਿੱਦਾਂ?
ਇੱਕ ਵੀ ਬਰਫੀ ਦਾ ਖਾਧਾ ਬਸ।
ਪਰੇ ਰੱਖਿਓ ਮਾੜਾ ਜਿਹਾ। ਪਰੇ ਰੱਖ ਦਿਓ ਬਚਦੀ ਚਾਹ। ਮੈਂ ਸਬਜ਼ੀ ਬਣਾ ਕੇ ਬਾਅਦ 'ਚ ਪੀ ਲਵਾਂਗੀ ਗਰਮ ਕਰਕੇ।
ਇੱਕ ਪੀਸ ਖਾਧਾ ਬਰਫੀ ਦਾ।
ਇੱਕ ਬਰਫੀ ਦਾ ਖਾਧਾ, ਹੋਰ?
ਤੇ ਉਹ ਵੀ ਹੁੰਦਾ।
ਹੈਂ?
ਗਜਰੇਲਾ ਮਾੜਾ ਖਾਧਾ।
ਉਹਦੇ ਉੱਤੇ ਰੱਖ ਦਿਓ। ਇੱਕ ਗਜਰੇਲਾ ਖਾ ਲਿਆ, ਹੋਰ?
ਬਸ।
ਰਸਗੁੱਲਾ ਨਹੀਂ ਖਾਧਾ?
ਉਹ ਨਹੀਂ ਖਾਧਾ।
ਤੇ ਉਹਨੇ ਨਾਲ ਕਿੰਨਾ ਮਿੱਠਾ ਹੋਰ ਹੋ ਜਾਣਾ ਹੈ ਇਹ? ਕਿੰਨਾ ਮਿੱਠਾ ਵੱਧ ਜਾਣਾ ਹੈ ਇਹਨੇ ਨਾਲ ਹੀ?
ਉਹ ਨਾ?
ਆਹੋ।
ਆਹੋ, ਵਧਣਾ ਹੀ ਹੈ।
ਫੇਰ ਕਹਿੰਦੇ ਆ, ਚਾਹ ਫਿੱਕੀ ਦੇ ਦੇ। ਮਿੱਠੀ ਚਾਹ ਵੀ ਪੀ ਲਈ।
ਖਾਣਾ ਵਾਲਾ ਪਰ।
ਮਿੱਠੀ ਚਾਹ ਵੀ ਪੀ ਲਈ ਹੋਣੀ ਹੈ ਨਾ। ਕਿੱਦਾਂ? ਕਰਦੇ ਕਰਦੇ ਕਿੰਨੀ ਹੋ ਜਾਂਦੀ ਹੈ ਚੀਜ਼ ਇਦਾਂ ਹੀ ਮਿੱਠਾ। ਮਿੱਠਾ ਕਿੰਨਾ ਹੀ ਹੋ ਜਾਂਦਾ ਮੈਂ ਕਿਹਾ, ਇਦਾਂ ਕਰਦੇ ਕਰਦੇ ਥੋੜਾ ਥੋੜਾ। ਸਵੇਰ ਦਾ ਪਰਹੇਜ਼ ਕੀਤਾ ਤੁਹਾਡਾ ਕੀ ਕਰਨਾ ਆ? ਆਹੋ, ਖਾ ਕੇ ਬਾਅਦ ਚ ਕਹਿੰਦੇ ਮੈਂ ਬੰਦ ਕਰ ਦੇਣਾ ਹੁਣ। ਖਾ ਖੂ ਕੇ ਫੇਰ ਕਹਿ ਦਿੰਦੇ ਮੈਂ ਬੰਦ ਕਰ ਦੇਣਾ ਹੁਣ ਮਿੱਠਾ। ਕਿੱਦਾਂ? ਮਿਰਚ ਥੋੜੀ ਜਿਹੀ ਪਾਉਣੀ ਆ, ਥੋੜੀ ਵਿੱਚ ਦੇਗੀ ਮਿਰਚ, ਉਹ ਦੂਜੀ ਪਾਉਣੀ ਆ, ਰੰਗ ਵਾਲੀ ਮਿਰਚ, ਉਹ ਵੀ ਥੋੜੀ ਥੋੜੀ ਹੁੰਦੀ ਆ ਏਦਾਂ ਕੌੜੀ ਕੌੜੀ ਮਾੜੀ ਮਾੜੀ। ਹਾਂਜੀ, ਆਹੋ।
ਸਬਜ਼ੀ ਦਾ। ਅੱਜ ਤੁਹਾਨੂੰ ਪਾਓ ਭਾਜੀ ਖਿਲਾ ਦੇਣੀ ਆ ਮੈਂ। ਦੇਖੋ ਕਿੱਦਾਂ ਦੀ ਬਣਦੀ ਆ ਹੁਣ, ਬਣਦੀ ਤਾਂ ਪਈ ਆ। ਹਾਂਜੀ। ਕਿੱਦਾਂ? ਕੌਣ ਹੈ? ਕੌਣ? ਫੇਰ ਵੀ ਕਿਸੇ ਦਾ ਨਾਂ ਤਾਂ ਹੋਵੇ।
ਮਨਵੀਰ।
ਆ ਪਾਓ ਭਾਜੀ ਮਸਾਲਾ ਹੈ, ਮੈਂ ਜੇ ਦੁਕਾਨ ਤੇ ਲੈਣ ਗਈ, ਦੁਕਾਨ ਵਾਲਿਆਂ ਨੇ ਬੜੀ ਵਧੀਆ ਗੱਲ ਇੱਕ ਮੈਨੂੰ ਸੁਣਾਈ। ਹੁਣ ਮੈਂ ਨਾ ਦੂਜੀ ਵੀਡੀਓ 'ਚ, ਅਗਲੀ 'ਚ ਤੁਹਾਨੂੰ ਦੱਸੂਗੀ। ਤੁਹਾਨੂੰ ਹਾਸਾ ਵੀ ਆਉਂਦਾ ਸੀ ਉਹਦੀਆਂ ਗੱਲਾਂ ਸੁਣ ਕੇ। ਲਓ ਜੀ, ਬਣ ਗਈ ਆ ਮੇਰਾ ਭਾਜੀ, ਸਬਜ਼ੀ, ਸਬਜ਼ੀ ਭਾਜੀ।
ਕਹਿੰਦਾ ਕਾਰਡ ਛਪਾ ਕੇ ਲਿਆ ਉੱਥੇ। ਕਾਰਡ ਛਪਾ ਵਿਆਹ। ਤੇ ਘਰ ਵਿਆਹ ਆ।
ਕੀ ਹੋਇਆ?
ਵਿਆਹ ਦਾ ਕਾਰਡ।
ਲਓ ਦੇਖੋ ਸਬਜ਼ੀ ਦਾ ਰੰਗ, ਰੰਗ ਤਾਂ ਸੋਹਣਾ ਲੱਗਦਾ ਹੈ, ਹੁਣ ਖਾ ਕੇ ਪਤਾ ਲੱਗੂਗਾ ਕਿੱਦਾਂ ਦੀ ਬਣੀ ਆ। ਲਓ ਜੀ, ਸਬਜ਼ੀ ਬਣ ਗਈ, ਹੁਣ ਖਾ ਕੇ ਪਤਾ ਲੱਗੂਗਾ ਕਿੱਦਾਂ ਦੀ ਬਣੀ ਆ। ਪਹਿਲੇ ਦੋ ਕੁ ਪਾਓ ਬਣਾ ਕੇ ਦੇਖਦੀ ਆ ਕਿੱਦਾਂ ਦੇ ਬਣਦੇ ਆ। ਪੰਮੀ, ਉਹ ਕੱਢੀਂ ਪਾਓ ਵਾਲਾ ਲਿਫਾਫਾ। ਪਾਓ ਤਾਂ ਬਣ ਗਈ। ਇੱਕ ਅੱਧਾ ਬਣਾ ਕੇ ਦੇਖੀਏ ਕਿੱਦਾਂ ਦਾ ਬਣਦਾ ਹੈ। ਨਹੀਂ ਤਾਂ ਫਿਰ ਆਟਾ ਹੀ ਗੁੰਨ੍ਹਣਾ ਪੈਣਾ, ਨਹੀਂ ਕਰੇ। ਆਹ ਤੇ ਪਿਆ ਵਿੱਚ ਫਰਿੱਜ ਦੇ, ਆਹ ਤੇ ਦੂਜੇ ਖਾਨੇ 'ਚ ਹੈ। ਆਹੋ। ਆਹ ਆ ਪਾਓ, ਹੁਣ ਪਤਾ ਨਹੀਂ ਕਿੱਦਾਂ ਬਣਨੇ ਆ ਇਹ। ਕੱਟ ਨਾ ਕੱਟ ਹੋ ਗਿਆ ਨਾ। ਤਾਂ ਹੀ ਭਰ ਤਾਂ ਮੈਨੂੰ ਪਲੇਟ ਫੜਾਈਂ ਇੱਕ ਨਾਲੇ।
ਆ ਲੈ।
ਪਲੇਟ ਫੜਾ ਦੇ ਇੱਕ।
ਉਹ ਪਾਣੀ ਆ ਜਿਹੜਾ ਸਵੇਰ ਨੂੰ ਰੋਟੀਆਂ 'ਚ ਉਹ ਚ ਪਾ ਲਵਾਂਗੇ ਮਿੱਸੀਆਂ ਰੋਟੀਆਂ 'ਚ।
ਪਾਓ ਪਾਓ ਤਾਂ ਬਣਾਏ ਨਹੀਂ ਕਦੇ?
ਮੈਂ ਕਦੋਂ ਕਦੋਂ ਬਣਾਏ?
ਤੈਨੂੰ ਆਉਂਦੇ ਹੈ?
ਨਹੀਂ ਨਹੀਂ, ਮੈਂ ਸਿਖਾਉਂਦੀ ਥੋੜੀ ਪਈ ਆ।
ਨਹੀਂ।
ਮੈਂ ਤਾਂ ਦੱਸਿਆ ਆ ਪਹਿਲੇ ਵੀ ਮੈਂ ਪਹਿਲੀ ਵਾਰੀ ਬਣਾਉਣ ਲੱਗੀ ਆ। ਅੱਗੇ ਤਾਂ ਆਪਾਂ ਸਬਜ਼ੀ ਨਾਲ ਬ੍ਰੈਡ ਬਰੂਡ ਨਹੀਂ ਤਾਂ ਤਲ ਕੇ ਖਾ ਲਈਦੇ।
ਨਹੀਂ, ਮੈਂ ਏਦਾਂ ਕਹਿੰਦੀ ਤੂੰ ਪਹਿਲਾਂ ਸਿੱਖ ਕੇ ਤੂੰ ਫੇਰ ਬਣਾਉਣੀ ਸੀ।
ਨਹੀਂ ਨਹੀਂ, ਮੈਂ ਤਾਂ ਉਦਾਂ ਬਣਾਏ ਆ ਸਰਸਰੀ।
ਜੇ ਨਾ ਬਣਾਉਣੀ।
ਮੈਂ ਕਿਹੜਾ ਕਿਸੇ ਨੂੰ ਸਿਖਾਉਂਦੀ ਆ। ਇੱਦਾਂ ਹੀ ਬਣਨੇ ਹੁਣ ਇਹ, ਮੈਨੂੰ ਲੱਗਦਾ ਕੱਟ ਕੁੱਟ ਕੇ ਇਹ।
ਐਸੇ।
ਪਤਾ ਨਹੀਂ ਹੁਣ।
ਐਸੇ ਐਸੇ। ਫਿਰ ਕੱਪੜੇ ਧੋ ਕੇ ਚਲਾਈ ਮੋਟਰ ਚਲਾਈ ਸੀ ਬਾਅਦ 'ਚ?
ਨਾ, ਮੋਟਰ ਕਿੱਥੇ ਚਲਾਈ ਆ?
ਟੋਕਰੀ ਬਾਹਰ ਰੱਖ।
ਬਾਹਰ ਰੱਖ ਦੇ।
ਬਸ ਇਹ ਤਾਂ ਜ਼ਿਆਦਾ ਸੇਕ ਲੱਗ ਗਿਆ। ਲਓ ਜੀ, ਇਦਾਂ ਦੇ ਬਣੇ ਮੇਰੇ ਪਾਓ ਭਾਜੀ। ਆਪਣੇ ਲਈ ਤੇ ਭੈਣ ਲਈ ਬਣਾ ਲਈ ਹੈ। ਹੁਣ ਮੈਂ ਇਹ ਗਰਮ ਗਰਮ ਹੀ ਸਵਾਦ ਲੱਗਣੇ ਆ ਮੈਨੂੰ ਲੱਗਦਾ। ਔਰ ਸਰਦਾਰ ਜੀ ਲਈ ਤਾਂ ਭਾਜੀ ਲਈ ਬਾਅਦ ਚ ਬਣਾਉਂਗੀ ਜਦੋਂ ਉਹਨੇ ਖਾਣੇ। ਆਪਾਂ ਖਾ ਲਈਏ ਹੁਣ।
ਹਾਂ, ਉਹਨੀ ਘੰਟੇ ਕੁ ਤੱਕ ਖਾਣੇ, ਫਿਰ ਗਰਮ ਗਰਮ ਖਾ ਆਹੋ।
ਰੋਟੀ ਦਾ ਟਾਈਮ ਹੋਇਆ ਹੈ। ਤਾਂ ਆ ਜਾਓ, ਖਾ ਲਓ ਤੁਸੀਂ ਵੀ। ਹੁਣ ਖਾ ਕੇ ਦੇਖਦੇ ਆ ਵੀ ਕਿੱਦਾਂ ਦੇ ਬਣੇ ਆ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਦੇਖਣ 'ਚ ਕਿੱਦਾਂ ਦੇ ਲੱਗੇ। ਸਵਾਦ ਤਾਂ ਅਸੀਂ ਹੁਣ ਦੇਖਾਂਗੇ।
ਨਹੀਂ, ਸ਼ਕਲ ਤਾਂ ਬਹੁਤ ਸੋਹਣੀ ਹੈ।
ਚਲੋ ਜੀ, ਮੈਂ ਹੁਣ ਵੀਡੀਓ the and ਇੱਥੇ ਕਰਦੀ ਹਾਂ। ਮਿਲਦੇ ਹਾਂ ਕਿਸੇ ਹੋਰ ਕੱਲ੍ਹ ਨੂੰ ਨਵੇਂ ਦਿਨ ਦੇ ਨਾਲ, ਨਵੇਂ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।